ਫਰੀਦਕੋਟ ਲੋਕ ਸਭਾ ਹਲਕੇ ਤੋਂ ਸ਼੍ਰੋਮਣੀ akali dal ਵੱਲੋਂ ਟਿਕਟ ਮਿਲਣ ਤੋਂ ਬਾਅਦ ਸਾਬਕਾ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਬਾਬਾ ਫਰੀਦ ਦੇ ਇਤਿਹਾਸਕ ਸਥਾਨ ਟਿੱਲਾ ਬਾਬਾ ਸ਼ੇਖ ਫਰੀਦ ਦੇ ਸਥਾਨ ਤੇ ਨਤਮਸਤਕ ਹੋਣ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਇਸ ਮੌਕੇ ਉਹਨਾਂ ਦੇ ਨਾਲ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ, ਜਥੇਦਾਰ ਤੋਤਾ ਸਿੰਘ, ਮਨਤਾਜ ਸਿੰਘ ਬਰਾੜ ਸਮੇਤ ਹੋਰ ਵੀ ਸ਼੍ਰੋਮਣੀ akali dal ਦੇ ਕਈ ਸੀਨੀਅਰ ਆਗੂ ਸਨ। ਇਸੇ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਗੁਲਜ਼ਾਰ ਸਿੰਘ ਰਣੀਕੇ ਨੇ ਸ਼੍ਰੋਮਣੀ akali dal ਦਾ ਇਸ ਗੱਲ ਲਈ ਧੰਨਵਾਦ ਕੀਤਾ ਹੈ ਕਿ ਉਹਨਾਂ ਨੂੰ ਫਰੀਦਕੋਟ ਹਲਕੇ ਤੋਂ ਲੋਕ ਸਭਾ ਦੀ ਟਿਕਟ ਦਿੱਤੀ ਗਈ ਹੈ। ਇਸ ਮੌਕੇ ਪੱਤਰਕਾਰਾਂ ਵੱਲੋਂ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਗੁਲਜ਼ਾਰ ਸਿੰਘ ਰਣੀਕੇ ਨੇ ਕਿਹਾ ਹੈ ਕਿ ਸ਼੍ਰੋਮਣੀ akali dal ਹਮੇਸ਼ਾ ਹੀ ਬੇਅਦਬੀ ਦਾ ਵਿਰੋਧ ਕਰਦਾ ਰਿਹਾ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਉਣਾ ਤਾਂ ਦੂਰ ਦੀ ਗੱਲ, ਇਸ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਉਹਨਾਂ ਕਿਹਾ ਹੈ ਕਿ ਵਿਰੋਧੀ ਪਾਰਟੀਆਂ ਜਾਣਬੁੱਝ ਕੇ ਸ਼੍ਰੋਮਣੀ akali dal ਨੂੰ ਇਸ ਮੁੱਦੇ ਤੇ ਬਦਨਾਮ ਕਰਨ ਵਿੱਚ ਲੱਗੀਆਂ ਹੋਈਆਂ ਹਨ।
ਬਾਬਾ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ, ਫਰੀਦਕੋਟ ਪਵਿੱਤਰ ਧਰਤੀ ਤੇ ਆਸ਼ੀਰਵਾਦ ਲੈਣ ਵਾਸਤੇ, ਬਾਬਾ ਜੀ ਦੀ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਆਸ਼ੀਰਵਾਦ ਲੈਣ ਵਾਸਤੇ, ਸੰਗਤਾਂ ਦੀ ਆਸ਼ੀਰਵਾਦ ਲੈਣ ਵਾਸਤੇ ਇੱਥੇ ਨਤਮਸਤਕ ਹੋਏ ਆ।
ਮਾੜਾ ਮਾੜੀ ਉੱਚੀ ਕਰਿਓ, ਰਮਾਨਾ ਆਈਡੀ ਉੱਚੀ ਕਰਿਓ, ਆਈਡੀ ਉੱਚੀ। ਗਿਣਿਆ ਜਾਵੇ ਤਾਂ ਫਰੀਦਕੋਟ ਦੀ ਸੀਟ ਸਭ ਤੋਂ ਹੌਟ ਸੀਟ ਮੰਨੀ ਜਾਂਦੀ ਹੈ। ਕਿਸ ਤਰ੍ਹਾਂ ਇਹ ਮਾਮਲੇ ਨੂੰ ਸਾਰਿਆਂ ਨੂੰ ਤੁਸੀਂ ਹੈਂਡਲ ਕਰੋਗੇ, ਕਿਸ ਤਰ੍ਹਾਂ ਟੈਕਲ ਕਰੋਗੇ ਸਾਰੇ?
ਦੇਖੋ, ਇਹ ਤੁਸੀਂ ਵੀ ਜਾਣਦੇ, ਆਪਾਂ ਸਾਰੇ ਜਾਣਦੇ ਹਾਂ ਕਿ ਇਹ ਜਿਹੜੀ ਅਸੀਂ ਇਹਨੂੰ ਉਦੋਂ ਵੀ ਪਾਰਟੀ ਲੈਵਲ ਤੇ ਵੀ ਇਹਦੀ ਨਿੰਦਾ ਕਰਦੇ ਸੀ, ਪ੍ਰਧਾਨ ਸਾਹਿਬ ਨੇ ਕੀਤੀ, ਸਾਡੇ ਸਾਰੇ ਸੀਨੀਅਰ ਸਾਰੇ ਲੀਡਰ ਸਾਹਿਬਾਨਾਂ ਨੇ ਵੀ, ਕਿ ਸ਼੍ਰੋਮਣੀ akali dal ਸ਼ਹੀਦਾਂ ਦੀ ਜਥੇਬੰਦੀ ਹੈ, ਕਦੀ ਇਹ ਸੋਚ ਵੀ ਨਹੀਂ ਸਕਦੀ ਗੁਰੂ ਬਾਰੇ ਇਹੋ ਜਿਹੀ ਗੱਲ। ਗੁਰੂ ਦੇ ਬਹੁਤ ਵੱਡੀ ਥਾਂ ਗੁਰੂ ਹੁੰਦੇ ਨੇ, ਉਹਨਾਂ ਦੇ ਇਹੋ ਜਿਹੀਆਂ ਗੱਲਾਂ ਕਰਨੀ ਤੇ ਦੂਰ ਦੀ ਗੱਲ, ਅਸੀਂ ਸੋਚ ਵੀ ਨਹੀਂ ਸਕਦੇ। ਜਿੰਨੀ ਇਹਦੀ ਨਿੰਦਿਆ ਕੀਤੀ ਅੱਜ ਵੀ ਇਹੀ ਕਰਦੇ, ਪਰ ਜਿਹੜੀ ਹੁਣ ਜਿਹੜੀ ਚੱਲ ਰਹੀ ਗੱਲ ਉਹ ਪੋਲੀਟੀਕਲੀ ਇਹਦੇ ਵਿੱਚੋਂ ਕੁਝ ਕੱਢਣਾ ਚਾਹੁੰਦੇ, ਗੱਲ ਕੁਝ ਵੀ ਨਹੀਂ ਕਿ ਮਤਲਬ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਦੋਸ਼ੀ ਉਹਨਾਂ ਨੂੰ ਸਵਾ ਸਜ਼ਾਵਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ। ਜਿਹੜਾ ਕਿ ਇਹੋ ਜਿਹੀ ਗੁਰੂ ਬਾਰੇ ਸੋਚਦਾ, ਅੱਜ ਗੁਰੂ ਤੇ ਆਪ ਅੰਤਰਜਾਮੀ ਹੈ, ਗੁਰੂ ਨੇ ਆਪੇ ਲੱਭ ਲੈਣਾ। ਅਸੀਂ ਬਾਕੀ ਜਿਹੜਾ ਸਰਕਾਰਾਂ ਦੇ ਕੰਮ ਉਹ ਕਰਨੀਆਂ, ਪਰ ਪੋਲੀਟੀਕਲੀ ਸਾਰਾ ਇਹ ਤੇ ਤੁਹਾਨੂੰ ਪਤਾ ਤੇ ਸਾਨੂੰ ਪਤਾ ਵੀ ਜੋ ਕੁਝ ਕਰਨਾ ਚਾਹੁੰਦੇ। ਬਾਕੀ ਗੁਰੂ ਸਾਹਿਬ ਬਾਰੇ ਤਾਂ ਅਸੀਂ ਮਰ ਮਿਟਣ ਨੂੰ ਵੀ ਤਿਆਰ ਹਾਂ ਸਾਰੇ।
ਰਣੀਕੇ ਸਾਹਿਬ, ਮੁੱਖ ਮੁਕਾਬਲਾ ਕਿਹਨਾਂ ਨਾਲ ਮੰਨ ਰਹੇ ਹੋ?
ਸਰ ਇਹ ਇਹ ਇਹ
ਮੁੱਖ ਸਾਡਾ congress ਦੇ ਨਾਲ ਹੀ ਹੋਊਗਾ, ਆਪ ਵਾਲੇ ਤੇ ਮਤਲਬ ਬਹੁਤ ਥੱਲੇ ਨੇ।
ਸਰ, ਬਾਬਾ ਫਰੀਦ।
ਕੀ ਲੱਗਦਾ ਤੁਹਾਡੇ ਲੋਕ ਲੋਕ ਯਕੀਨ ਕਰਨਗੇ akali dal ਤੇ?
akali dal ਤੇ akali dal ਸ਼ਹੀਦਾਂ ਦੀ
ਹਾਂਜੀ।
ਹੋਰ ਕਿਹਦੇ ਤੇ ਕਰਨਗੇ?
ਜਥੇਬੰਦੀ ਹੈ, ਇਹ ਤੋਂ ਜਿਹਨੇ ਕਰ ਨਹੀਂ ਸਕਦੇ।
congress ਤੇ ਕਰਨਗੇ ਜਾਂ ਟਾਇਰ ਪਾ ਕੇ ਖੜੇ ਆ।
akali dal ਨੇ ਦਸਾਂ ਸਾਲਾਂ 'ਚ ਰਿਕਾਰਡ ਤੌਰ ਵਿਕਾਸ ਕੀਤਾ। ਉਨੱਤੀ ਸੂਬੇ ਆ ਦੇਸ਼ ਦੇ, ਉਹਨਾਂ ਦੇ ਵਿੱਚੋਂ ਸਭ ਤੋਂ ਜੇ ਨੰਬਰ ਇੱਕ ਤੇ ਇਹਦੇ ਵਿਕਾਸ ਜਿਹੜਾ ਪੰਜਾਬ ਦੇ ਵਿੱਚ ਹੀ, ਬੱਤੀ ਦਾ ਸੂਬਾ ਜੇ ਸਭ ਤੋਂ ਭਾਈ ਸਾਰਿਆਂ ਤੋਂ ਵਧੀਆ, ਤੇ ਚੌਵੀ ਘੰਟੇ ਦੀ ਬੱਤੀ ਜਿਹੜੀ ਉਹ ਪੰਜਾਬ 'ਚ ਹੋਈ।
ਤੁਸੀਂ ਦੇਖੋਗੇ ਵੱਡੀ ਜਿੱਤ ਪ੍ਰਾਪਤ ਹੋਣੀ ਹੈ ਅਕਾਲੀ
ਔਰ ਜਿਹੜੀ akali dal ਤੇ ਨਹੀਂ ਕਰਨਗੇ, ਪੰਜਾਬ ਦੇ ਕਰਨਗੇ।
ਪਿਛਲੀ ਵਾਰੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸੀਗੇ ਪ੍ਰੋਫੈਸਰ ਸਾਧੂ ਸਿੰਘ, ਉਹਨਾਂ ਨੇ ਇੱਕ ਵੱਡੀ ਟੱਕਰ ਦੇ ਕੇ akali dal ਨੂੰ ਬਹੁਤ ਵੱਡੀ ਮਾਰਜਨ ਨਾਲ ਹਰਾਇਆ ਸੀਗਾ। ਔਰ ਇਸ ਵਾਰ ਜਿਹੜੇ ਥੋੜੇ ਸਮੀਕਰਨ ਚੇਂਜ ਹੋਏ, aam adami party ਦਾ ਥੋੜਾ ਗ੍ਰਾਫ ਅੱਗੇ ਨੂੰ ਨੀਚੇ ਆਇਆ ਔਰ ਇੱਕ ਉਹਨਾਂ ਦਾ ਇੱਕ ਸਟਿੰਗ ਆਪਰੇਸ਼ਨ ਵੀ ਸਾਹਮਣੇ ਆਇਆ ਪ੍ਰੋਫੈਸਰ ਸਾਧੂ ਸਿੰਘ ਦਾ, ਉਹਨੂੰ ਲੈ ਕੇ ਤੁਸੀਂ ਕੀ ਕਹਿਣਾ?
ਉਹ ਕੁਦਰਤ ਜਿਹੜਾ ਕਰਦੀ ਉਹ ਤੇ ਚਲੋ ਆਪਾਂ ਆਪਣਾ ਰਹਿੰਦਾ, ਅਸੀਂ ਤਾਂ ਆਪਣੀ ਗੱਲ ਕਰਾਂਗੇ, ਸਾਡੇ ਵਿਕਾਸ ਦੇ ਮੁੱਦੇ ਨੇ, ਨਿੱਜੀ ਜਿਹੜੀਆਂ ਅਸੀਂ ਉਹਦੇ ਵਿੱਚ ਨਹੀਂ ਕਰਦੇ। ਉਹ ਤਾਂ ਆਈ ਹਵਾ 'ਚ ਆਈ, ਜਿਹੜੀ ਚੀਜ਼ ਹਵਾ 'ਚ ਆਉਂਦੀ ਹਵਾ 'ਚ ਹੀ ਜਾਂਦੀ। ਤੁਹਾਨੂੰ ਪਤਾ ਤੂਫਾਨ ਆਉਂਦਾ, ਕਈ ਵਾਰ ਬੰਦਿਆਂ ਦਾ ਵੀ ਨੁਕਸਾਨ ਕਰਦਾ, ਜਾਨੀ ਤੇ ਮਾਨੀ ਵੀ ਹੁੰਦਾ, ਪਰ ਜਦ ਥੋੜ੍ਹਾ ਚਿਰ ਵਗਦਾ, ਜ਼ਿਆਦਾ ਚਿਰ ਨਹੀਂ। ਉਹ ਤੂਫਾਨ ਵਾਂਗੂ ਆਏ ਤੇ ਤੂਫਾਨ ਵਾਂਗੂ ਖਿੱਲਰ ਖਿੱਲਰ ਗਿਆ। ਗੱਲ ਤੇ
ਸਰ, ਐਸਆਈਟੀ ਇੱਕ ਜਾਂਚ ਕਰ ਰਹੀ ਹੈ ਬੇਅਦਬੀ ਮਾਮਲਿਆਂ ਨੂੰ ਲੈ ਕੇ, ਉਸ ਦਾ ਲਗਾਤਾਰ ਜਿਹੜਾ akali dal ਵਿਰੋਧ ਕਰ ਰਿਹਾ, ਕੀ ਵਜ੍ਹਾ ਹੈ, ਕਿਉਂ ਵਿਰੋਧ ਕਰ ਰਹੇ?
ਵਿਰੋਧ ਨਹੀਂ ਕਰ ਰਹੇ, ਅਸੀਂ ਅਸੀਂ ਇਹ ਕਹਿ ਰਹੇ ਹਾਂ ਵੀ ਉਹ ਉੱਥੇ ਸਿਆਸਤ ਨਾਲ ਜਿਹੜੀ ਸਿਆਸੀ ਜਿਹੜੀ ਗੱਲਾਂ ਉਹ ਨਾ ਕੀਤੀਆਂ ਜਾਣ। ਜਾਂਚ ਜਿਹੜੀ ਆ ਤੇ ਉਹਦੇ ਕਰਨਗੇ ਢੰਗ ਨਾਲ ਕਰਨਾ। ਉਹ ਸਾਡੇ ਪ੍ਰਧਾਨ ਸਾਹਿਬ ਨੇ ਕਿਹਾ ਕਿ ਜੱਜ ਦੀਆਂ ਜਿਹੜੀਆਂ ਲਾਓ ਜ਼ਿੰਮੇਵਾਰੀਆਂ ਕੋਈ ਵੀ ਨਹੀਂ ਉਦੋਂ ਕਰਦਾ, ਪਰ ਜਿਹੜੀਆਂ ਸਿਆਸੀ ਗੱਲਾਂ ਉਹਨਾਂ ਵਿੱਚ।
ਫਰੀਦਕੋਟ ਤੋਂ ਸੰਦੀਪ ਸੇਠੀ ਦੀ ਰਿਪੋਰਟ, ਪੰਜਾਬ ਟੁਡੇ।